ਭਾਖਾ ਪਿੰਗਲ ਦੀ। ਸੁੰਦਰੀ ਛੰਦ। ਭੱਟ ਹੁੰਕੇ ਧੁੰਕੇ ਬੰਕਾਰੇ। ਬਹਾਦਰ ਸੂਰਮੇ ਹੁੰਗਾਰੇ ਅਤੇ ਲਲਕਾਰੇ ਮਾਰਦੇ ਸਨ। ਰਣ ਬੱਜੇ ਗੱਜੇ ਨਗਾਰੇ। ਰਣ ਦੇ ਅੰਦਰ ਨਗਾਰੇ ਵੱਜ ਗੱਜ ਰਹੇ ਸਨ। ਰਣ ਹੁਲ ਕਲੋਲੰ ਹੁਲਾਲੰ। ਰਣ ਭੂਮੀ ਵਿੱਚ ਹੱਲਾ ਗੁੱਲਾ ਅਤੇ ਰੌਲਾ ਰੱਪਾ ਪੈ ਰਿਹਾ ਸੀ। ਢੱਲ ਹਲੰ ਢਲੰ ਉਛਾਲੰ। ਅਤੇ ਯੋਧੇ ਢਾਲਾਂ ਨਾਲ ਇੱਕ ਦੂਜੇ ਨੂੰ ਧੱਕਦੇ ਅਤੇ ਢਾਲਾਂ ਨੂੰ ਉਛਾਲਦੇ ਸਨ। ਰਣ ਉੱਠੇ ਕੁੱਠੇ ਮੁਛਾਲੇ। ਰਣ ਵਿੱਚ ਮੁੱਛਾਂ ਵਾਲੇ ਸੂਰਮੇ ਉੱਠੇ ਅਤੇ ਕੁੱਠੇ ਗਏ। ਸਰ ਛੁੱਟੇ ਜੁਟੇ ਪੀਹਾਲੇ। ਤੀਰ ਚੱਲਣ ਲਈ ਭਿਆਨਕ ਯੋਧੇ ਯੁੱਧ ਵਿੱਚ ਜੁਟ ਗਏ। ਰਤ ਡਿੱਗੇ ਭਿੱਗੇ ਜੋਧਾਨੰ। ਲਹੂ ਨਾਲ ਲੱਥ-ਪੱਥ ਹੋ ਕੇ ਕਈ ਯੋਧੇ ਡਿੱਗ ਪਏ। ਕਣਨ ਛੇ ਕੱਛੇ ਕਿਕਾਣ। ਅਤੇ ਖਾਲੀ ਘੋੜੇ ਹਿਣਕਦੇ ਹੋਏ ਫਿਰਨ ਲੱਗੇ। ਭੀਖਨਿਅੰ ਭੇਰੀ ਪੁਕਾਰੰ। ਵੱਡੀਆਂ ਭੇਰੀਆਂ ਭੂ ਭੂ ਕਰਦੀਆਂ ਸਨ। ਝੱਲ ਲੰਕੇ ਖੰਡੇ ਦੁਧਾਰੰ। ਦੁਧਾਰੇ ਖੰਡੇ ਲਿਸ਼ਕਦੇ ਸਨ। ਜੁਧੰ ਜੁਝਾਰੰ ਬੁਬਾੜੇ। ਲੜਾਕੇ ਯੋਧੇ ਲਲਕਾਰੇ ਮਾਰਦੇ ਸਨ। ਰੁਲੀਏ ਪਖਰੀਏ ਆਹਾੜੇ। ਘੋੜ ਚੜ੍ਹੇ ਸੂਰਮੇ ਰਣ ਭੂਮੀ ਵਿੱਚ ਰੁਲ ਰਹੇ ਸਨ। ਬੱਕੇ ਬਬਾੜੇ ਬੱਕਾਰੰ। ਯੋਧੇ ਬੜਕਦੇ ਸਨ। ਨੱਚੇ ਪਖਰੀਏ ਜੁਝਾਰੰ। ਲੜਾਕੂ ਸੂਰਮਿਆਂ ਦੇ ਘੋੜੇ ਨੱਚਦੇ ਸਨ। ਬੱਜੇ ਸੰਗਲੀਏ ਪੀਹਾਲੇ। ਸੰਗਲਾਂ ਨਾਲ ਬੱਧੇ ਹੋਏ ਭਿਆਨਕ ਧੌਂਸੇ ਵੱਜਦੇ ਸਨ। ਰਣ ਰਤੇ ਮੱਤੇ ਮੁਛਾਲੇ। ਰਣ ਵਿੱਚ ਮੁੱਛਾਂ ਵਾਲੇ ਮਸਤ ਸੂਰਮੇ ਫਿਰਦੇ ਸਨ। ਉਛਲੀਏ ਕੱਛੀ ਕਛਾਲੇ। ਕੱਛ ਦੇ ਇਲਾਕੇ ਦੇ ਘੋੜੇ ਕੁੱਦਦੇ ਹੋਏ ਇਉਂ ਪ੍ਰਤੀਤ ਹੁੰਦੇ ਸਨ। ਓਡੇ ਜਨ ਪਬੰ ਪਛਾਲੇ। ਮਾਨੋ ਖੰਭਾਂ ਵਾਲੇ ਪਹਾੜ ਉੱਤੇ ਜਾਂਦੇ ਹੋਣ। ਜੁਟੇ ਭੱਟ ਛੁੱਟੇ ਮੁਛਾਲੇ। ਭੱਟ ਆਪਸ ਵਿੱਚ ਜੁਟੇ ਹੋਏ ਸਨ ਅਤੇ ਬੰਬਲਾਂ ਵਾਲੇ ਨੇਜੇ ਚੱਲ ਰਹੇ ਸਨ। ਰੁਲੀਏ ਆਹਾੜੰ ਪਖਰਾਲੇ। ਭਾਖਰਾਂ ਵਾਲੇ ਘੋੜੇ ਯੁੱਧ ਭੂਮੀ ਵਿੱਚ ਅਹਾੜੇ ਰੁਲ ਰਹੇ ਸਨ। ਬੱਜੇ ਸੰਧੂਰੰ ਨਗਾਰੇ। ਹਾਥੀਆਂ ਉੱਤੇ ਲੱਦੇ ਨਗਾਰੇ ਵੱਜ ਰਹੇ ਸਨ। ਕੱਛੇ ਕਛੀਲੇ ਲੁਝਾਰੇ। ਭਿਆਨਕ ਯੋਧੇ ਲੁਝਾਰੇ ਤਲਵਾਰਾਂ ਖਿੱਚੀ ਫਿਰਦੇ ਸਨ। ਗਨੰ ਹੂਰੰ ਪੂਰੰ ਗਹਿਣਾਇੰ। ਸਾਰਾ ਆਕਾਸ਼ ਹੂਰਾਂ ਦੇ ਝੁੰਡਾਂ ਨਾਲ ਭਰਿਆ ਹੋਇਆ ਸੀ।
ਅੰਜਨਯੰ ਅੰਜੇ ਨੈਣਾਇੰ, ਜਿਨ੍ਹਾਂ ਨੇ ਅੱਖਾਂ ਵਿੱਚ ਅੰਜਨ ਪਾਇਆ ਹੋਇਆ ਸੀ। ਰਣ ਨੰਕੇ ਨਾਦੰ ਨਫੀਰੰ, ਛੋਟੇ ਨਗਾਰੇ ਗੂੰਜ ਰਹੇ ਸਨ। ਬਬਾੜੇ ਬੀਰੰ ਹਾ ਬੀਰੰ, ਸੂਰਮਿਆਂ ਨੂੰ ਮਾਰਨ ਵਾਲੇ ਸੂਰਮੇ ਲਲਕਾਰ ਰਹੇ ਸਨ। ਉੱਗੇ ਜਣ ਨੇਜੇ ਜਟਾਲੇ, ਉੱਲਰੇ ਹੋਏ ਨੇਜੇ ਇਉਂ ਪ੍ਰਤੀਤ ਹੁੰਦੇ ਸਨ ਮਾਨੋ ਜਟਾਂ ਵਾਲੇ ਸਾਧੂ ਖੜੋਤੇ ਹੋਣ। ਛੁੱਟੇ ਸਿੱਲ ਸੀਤਿਯੰ ਮੁਛਾਲੇ, ਬੰਬਲਾਂ ਵਾਲੇ ਚਮਕੀਲੇ ਸੀਤਿਆਂ ਭਾਲੇ ਉਹਨਾਂ ਦੇ ਹੱਥੋਂ ਛੁੱਟ ਰਹੇ ਸਨ। ਭੱਟ ਡਿਗੇ ਘਾਇੰ ਅਘਾਇੰ, ਜ਼ਖਮ ਖਾ ਖਾ ਕੇ ਤ੍ਰਿਪਤ ਹੋਏ ਯੋਧੇ ਡਿੱਗ ਪਏ ਸਨ। ਤਨ ਸੋਭੇ ਅੱਧੇ ਅਧਾਇੰ, ਅਤੇ ਉਹਨਾਂ ਦੇ ਤਨ ਅੱਧੋ ਅੱਧੇ ਹੋਏ ਸ਼ੋਭ ਰਹੇ ਸਨ। ਦਲ ਗੱਜੇ ਬੱਜੇ ਨਿਸ਼ਾਨੰ, ਸੈਨਾਵਾਂ ਗੱਜਦੀਆਂ ਸਨ, ਧੌਂਸੇ ਵੱਜਦੇ ਸਨ। ਚੰਚਲੀਏ ਤਾਜੀ ਚਿਹਾਨੰ, ਅਤੇ ਚੰਚਲ ਘੋੜੇ ਹਿਣਕਦੇ ਸਨ। ਚਵ ਦਿਸਿਅੰ ਚਿੰਕੀ ਚਾ ਵੰਡੈ, ਚੋਹਾਂ ਪਾਸੇ ਗਿਰਜਾਂ ਚੀਕਦੀਆਂ ਸਨ। ਖੰਡੇ ਖੰਡੇ ਕੈ ਆਖੰਡੈ, ਆਖੰਡਿਤਾਂ ਨੂੰ ਖੰਡ ਖੰਡ ਕਰ ਦਿੱਤਾ ਗਿਆ ਸੀ। ਰਣ ਡੰਕੇ ਗਿੱਧੰ ਉਦਾਨੰ, ਉੱਚੇ ਸਥਾਨਾਂ ਉੱਤੇ ਬੈਠੀਆਂ ਗਿੱਧਾਂ ਇੰਜ ਬੋਲਦੀਆਂ ਸਨ। ਜੈ ਜੰਪੈ ਸਿਧੰ ਸੁਧਾਨੰ, ਮਾਨੋ ਯੁੱਧ ਸਿੱਧ ਜੈ ਜੈ ਜਪਦੇ ਹੋਣ। ਫੂਲੇ ਜਾਣ ਕਿੰਸਕ ਬਾਸੰਤੰ, ਮਾਨੋ ਬਸੰਤ ਰੁੱਤ ਵਿੱਚ ਕੇਸੂ ਫੁੱਲੇ ਹੋਣ। ਰਣ ਰਤੇ ਸੂਰਾਂ ਸਾਮਤੰ, ਲਹੂ ਨਾਲ ਲਾਲ ਹੋਏ ਸੂਰਮੇ ਰਣ ਵਿੱਚ ਇਸ ਤਰ੍ਹਾਂ ਫਿਰਦੇ ਸਨ। ਡਿੱਗੇ ਰਣ ਸੁੰਡੀ ਸੁਡਾਨੰ, ਰਣ ਵਿੱਚ ਹਾਥੀਆਂ ਦੀਆਂ ਸੁੰਡਾਂ ਡਿੱਗੀਆਂ ਪਈਆਂ ਸਨ। ਧਰ ਭੂਰੰ ਪੂਰੰ ਮੁਡਾਂ, ਅਤੇ ਧਰਤੀ ਸੂਰਮਿਆਂ ਦੇ ਸਿਰਾਂ ਨਾਲ ਭਰੀ ਹੋਈ ਸੀ। ਮਧੁਰ ਧੁਨ ਛੰਦ। ਤਰ ਭਰ ਰਾਮ, ਰਾਮ ਨੇ ਤੀਰਾਂ ਨਾਲ ਤਰਥੱਲੀ ਮਚਾ ਦਿੱਤੀ। ਪਰ ਹਰ ਕਾਮੰ, ਫਲ ਸਰੂਪ ਸੂਰਮਿਆਂ ਨੇ ਜੀਵਨ ਦੀ ਇੱਛਾ ਛੱਡ ਦਿੱਤੀ। ਧਰ ਬਰ ਧੀਰੰ, ਧੀਰਜ ਅਤੇ ਬਲ ਧਾਰਨ ਵਾਲੇ। ਪਰ ਹਰ ਧੀਰੰ, ਸੂਰਮੇ ਤੀਰਾਂ ਨੂੰ ਚਲਾਉਂਦੇ ਸਨ। ਦਰ ਬਰ ਗਿਆਨੰ, ਪਰਸ਼ੂਰਾਮ ਨੂੰ ਵੇਖ ਕੇ ਸਾਰੇ ਦਲ ਦਾ ਬਲ ਪਰ ਹਰ ਧਿਆਨੰ, ਗਿਆਨ ਅਤੇ ਧਿਆਨ ਦੂਰ ਹੋ ਗਿਆ ਸੀ। ਥਰ ਹਰ ਕੰਪੈ, ਸਾਰੇ ਥਰ ਥਰ ਕੰਬ ਰਹੇ ਸਨ। ਹਰ ਹਰ ਜੰਪੈ, ਅਤੇ ਹਰ ਹਰ ਜਪਦੇ ਸਨ। ਕ੍ਰੋਧੰ ਗਲਿਤੰ, ਸੂਰਮੇ ਆਪਣੇ ਕ੍ਰੋਧ ਨੂੰ ਪੀ ਰਹੇ ਸਨ। ਬੋਧੰ ਦਲਿਤੰ, ਹੋਸ਼ ਭੁੱਲੀ ਜਾ ਰਹੀ ਸੀ। ਕਰ ਸਰ ਸਰਤਾ, ਹੱਥਾਂ ਵਿੱਚ ਤੀਰ ਸਰਕਦੇ ਜਾਂਦੇ ਸਨ। ਧਰ ਮਰ ਹਰਤਾ, ਕਿਉਂਕਿ ਪਰਸ਼ੂਰਾਮ ਦੇ ਹੱਥੋਂ ਧਨੁਸ਼ ਵਾਲਿਆਂ ਜਾਂ ਧਰਮ ਦੇ ਵੈਰੀਆਂ ਦਾ ਨਾਸ਼ ਹੁੰਦਾ ਜਾ ਰਿਹਾ ਸੀ। ਸਰਬਰ ਪਾਨੰ, ਸੂਰਮੇ ਆਪਣੇ ਹੱਥਾਂ ਨਾਲ ਧਰ ਕਰ ਮਾਨੰ, ਚੰਗੇ ਤੀਰਾਂ ਨੂੰ ਕਮਾਨਾਂ ਵਿੱਚ ਧਰ ਕੇ ਅਰ ਉਰ ਸਾਲੀ, ਵੈਰੀ ਦੀ ਛਾਤੀ ਨੂੰ ਸਲਾਹ ਰਹੇ ਸਨ। ਧਰ ਉਰ ਮਾਲੀ, ਜਿਸ ਕਰਕੇ ਵੈਰੀ ਧਰਤੀ ਉੱਤੇ ਪਏ ਛਾਤੀ ਨੂੰ ਮਲ ਰਹੇ ਸਨ। ਕਰ ਬਰ ਕੋਪੰ, ਕ੍ਰੋਧ ਵਿੱਚ ਭਰੇ ਬਲਵਾਨ ਪਰਸ਼ੂਰਾਮ ਦੇ ਹੱਥ ਵਿੱਚ ਥਰ ਹਰ ਤੋਪੰ, ਪਤਲੀ ਤਲਵਾਰ ਨੂੰ ਥਰਥਰਾਂਦੇ ਵੇਖ ਕੇ। ਗਰ ਬਰ ਕਰਣੰ, ਹੰਕਾਰ ਕਰਨ ਵਾਲੇ ਸੂਰਮੇ ਘਰ ਬਰ ਹਰਣੰ, ਘਬਰਾ ਕੇ ਭੱਜਦੇ ਜਾ ਰਹੇ ਸਨ। ਛਰ ਹਰ ਅੰਗੰ, ਕੁਹਾੜੇ ਨਾਲ ਸਰੀਰ ਦੇ ਅੰਗਾਂ ਨੂੰ ਚਰ ਖਰ ਸੰਗੰ, ਕੱਟਣ ਵੱਢਣ ਵਾਲਾ ਜਰ ਬਰ ਜਾਮੰ, ਪਰਸ਼ੂਰਾਮ ਆਪਣੇ ਜਾਮੇ ਵਿੱਚ ਸੜ ਬਲ ਕੇ ਝਰ ਹਰ ਰਾਮੰ, ਰਾਮ ਨਾਲ ਝਗੜ ਰਿਹਾ ਹੈ। ਟਰ ਧਰ ਜਾਇੰ, ਧਰਤੀ ਭਾਵੇਂ ਟਲ ਜਾਵੇ, ਠਰ ਹਰ ਪਾਇੰ, ਪਰ ਉਸਦੇ ਪੈਰ ਟਿਕੇ ਹੋਏ ਸਨ। ਢਰ ਹਰ ਢਾਲੰ, ਉਹ ਢਾਲ ਨੂੰ ਖੜਕਾਉਂਦਾ ਸੀ। ਥਰ ਹਰ ਕਾਲੰ, ਅਤੇ ਕਾਲ ਵਾਂਗ ਕ੍ਰੋਧ ਨਾਲ ਕੰਬ ਰਿਹਾ ਸੀ। ਅਰ ਬਰ ਦਰਣੰ, ਬਲਵਾਨ ਵੈਰੀਆਂ ਨੂੰ ਦਲਣ ਵਾਲਾ। ਨਰ ਬਰ ਹਰਣੰ, ਅਤੇ ਰਾਜਿਆਂ ਨੂੰ ਮਾਰਨ ਵਾਲਾ ਬਲ। ਧਰ ਬਰ ਧੀਰੰ, ਅਤੇ ਧੀਰਜ ਧਾਰਨ ਕਰਨ ਵਾਲਾ। ਫਰ ਹਰ ਧੀਰੰ, ਪਰਸੂਰਾਮ ਧੀਰ ਨੂੰ ਘੁਮਾ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।